ہاں جی، ست شری اکال، نمستے تے ਸਲਾਮ ਆਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਪੰਜਾਬੀ ਵਿਰਸਾ ਚੈਨਲ ਤੇ ਤੁਹਾਡੇ ਨਾਲ ਰੂਬਰੂ ਹੋ ਰਿਹਾ ਜੀ। ਇਹ ਆਪਣੀ ਹਾਕਮ ਸਿੰਘ ਮੀਤ ਜੀ ਦੀ ਛੇਵੀਂ ਕਵਿਤਾ ਜੀ, ਛੇਵਾਂ ਕਲਾਮ ਆ ਜੀ, ਜਿਹੜਾ ਕਿ ਮੈਂ ਤੁਹਾਨੂੰ ਉਹਨਾਂ ਦਾ ਕਲਾਮ ਪੇਸ਼ ਕਰਾਂਗਾ। ਤਾਂ ਜੇ ਅਗਰ ਤੁਸੀਂ ਪੰਜਾਬੀ ਵਿਰਸਾ ਚੈਨਲ ਸਬਸਕ੍ਰਾਈਬ ਨਹੀਂ ਕੀਤੀ, ਸਬਸਕ੍ਰਾਈਬ ਵੀ ਕਰਨਾ ਜੀ, ਲਾਈਕ ਕਰਨਾ, ਸ਼ੇਅਰ ਕਰਨਾ, ਤਾਂ ਪੰਜਾਬੀ ਵਿਰਸਾ ਚੈਨਲ ਦਾ ਜਿਹੜਾ ਫੇਸਬੁੱਕ ਪੇਜ ਨੂੰ ਫੋਲੋ ਵੀ ਕਰਨਾ। ਹਾਂਜੀ, ਮੈਂ ਪਹਿਲਾਂ ਫੋਟੋ ਵਿਖਾਨਾ ਜੀ, ਫਿਰ ਵੀਡੀਓ ਬਣਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਕਵਿਤਾ ਲੈ ਕੇ ਹਾਜ਼ਰ ਹਾਂ। ਕਵਿਤਾ ਦਾ ਸਿਰਲੇਖ ਹੈ ਨਵੰਬਰ 1984। ਦਿੱਲੀ ਉੱਠਿਆ ਤੂਫਾਨ, ਮੂੰਹ ਢਕਿਆ ਹੱਥ ਕਿਰਪਾਨ ਸੀ। ਸੜਕਾਂ ਤੇ ਦੇਖਿਆ ਘੁੰਮਦਾ ਖੂਨੀ ਸ਼ੈਤਾਨ ਸੀ। ਦਿੱਲੀ ਦੇ ਹਾਕਮਾਂ ਨੇ ਬੇਅਦਬੀ ਕੇਸਾਂ ਦੀ ਕੀਤੀ ਸੀ। ਸਾਡੇ ਸਿਰ ਦੀ ਪਗੜੀ ਆਪਣੇ ਪੈਰਾਂ ਥੱਲੇ ਰੱਖੀ ਸੀ। ਸੱਜ ਵਿਆਹਿਆਂ ਦੀ ਮਹਿੰਦੀ ਦਾ ਰੰਗ ਨਾ ਫਿੱਟਿਆ ਸੀ। ਸ਼ਗਨਾਂ ਦਾ ਚੂੜਾ ਪੱਥਰਾਂ ਤੇ ਵੱਜ ਵੱਜ ਟੁੱਟਿਆ ਸੀ। ਘਰ ਦੀ ਇੱਜ਼ਤ ਦਿੱਲੀ ਦੀਆਂ ਸੜਕਾਂ ਤੇ ਫਿਰਦੀ ਸੀ। ਲੋਕਾਂ ਨੇ ਲੁੱਟਿਆ, ਹਕੂਮਤ ਪੈਸੇ ਪਿੱਛੇ ਫਿਰਦੀ ਸੀ। ਗੱਭਰੂ ਦੀ ਚੰਦਨ ਵਰਗੀ ਦੇਹ ਦੇਖੀ ਸੀ। ਜਦੋਂ ਨਿਕਲੀ ਅੱਗ ਦੀ ਲਾਟ ਨਾ ਜਾਂਦੀ ਦੇਖੀ ਸੀ। ਜ਼ਾਲਮਾਂ ਨੇ ਤਰਸ ਨਾ ਕੀਤਾ, ਵਿਧਵਾ ਬਣਾਇਆ ਸੀ। ਹਾਕਮਾਂ ਨੇ ਹੱਥ ਖੂਨ ਨਾਲ ਰੰਗੇ, ਤਿਰੰਗਾ ਸਜਾਇਆ ਸੀ। ਮੇਰੇ ਦਿਲ ਦਾ ਆਵਾ ਅਜੇ ਠੰਡਾ ਨਾ ਹੋਇਆ ਸੀ। 40 ਸਾਲ ਬਾਅਦ ਵੀ ਇਨਸਾਫ਼ ਨਾ ਹੋਇਆ ਸੀ।
ਸੰਨ 84 ਤੋਂ ਫਿਰਦੀ ਵਾਂਗ ਸੁਦਾਈਆਂ ਸੀ। Hakammeet ਜ਼ਾਲਮਾਂ ਨੇ ਕੀਤੀਆਂ ਮਨ ਆਈਆਂ ਸੀ। ਸੰਨ 84 ਤੋਂ ਫਿਰਦੀ, ਸੰਨ 84 ਤੋਂ ਫਿਰਦੀ ਵਾਂਗ ਸੁਦਾਈਆਂ ਸੀ। Hakammeet ਜ਼ਾਲਮਾਂ ਨੇ ਕੀਤੀਆਂ ਮਨ ਆਈਆਂ ਸੀ। Hakammeet ਜ਼ਾਲਮਾਂ ਨੇ ਕੀਤੀਆਂ ਮਨ ਆਈਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।